ਵਿਵਾਦਾਂ 'ਚ ਰਹਿਣ ਵਾਲੀ ਬਾਲੀਵੁੱਡ ਅਦਾਕਾਰਾ ਤੇ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਸੰਸਦ ਮੈਂਬਰ Kangana Ranaut ਇੱਕ ਵਾਰ ਫਿਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵਿਰੁੱਧ ਵਿਵਾਦਿਤ ਬਿਆਨ ਦਿੰਦੀ ਨਜ਼ਰ ਆਈ। ਉਹਨਾਂ ਦਾ ਇੱਕ ਇੰਟਰਵਿਊ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਸੰਤਾਂ ਨੂੰ ਅੱਤਵਾਦੀ ਦੱਸਦੀ ਨਜ਼ਰ ਆ ਰਹੀ ਹੈ। ਉਹਨਾਂ ਫਿਲਮ ਐਮਰਜੈਂਸੀ ਤੇ ਸਿਰਫ ਕੁਝ ਲੋਕ ਇਤਰਾਜ਼ ਕਰ ਰਹੇ ਨੇ, ਇਹ ਡਰਾ ਧਮਕਾ ਰਹੇ ਨੇ, ਇਹ ਗੱਲ ਆਖੀ ਹੈ। ਦੱਸਦੇ ਕਿ ਐਮਰਜੈਂਸੀ ਫਿਲਮ ਤੇ ਰੋਕ ਲੱਗਣ ਤੇ ਇੱਕ ਸਵਾਲ ਦੇ ਜਵਾਬ 'ਚ ਕੰਗਣਾ ਨੇ ਕਿਹਾ, ਮੇਰੀ ਫਿਲਮ 'ਚ ਕੋਈ ਚੀਜ਼ ਗਲਤ ਨਹੀਂ ਵਿਖਾਈ ਗਈ, ਫਿਰ ਵੀ ਫਿਲਮ ਦਾ ਵਿਰੋਧ ਕਰ ਰਹੇ ਨੇ। ਪਰ ਇਸ ਦੇ ਵਿਚਾਲੇ ਲਗਾਤਾਰ Kangana Ranaut ਦੇ ਵੱਲੋਂ ਗਲਤ ਬਿਆਨਬਾਜ਼ੀਆਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਦੇ ਵੱਲੋਂ ਸੰਤਾਂ ਤੇ ਗੱਲ ਕਰਦੇ ਕਹਿੰਦੇ ਕਿਹਾ ਗਿਆ ਕਿ ਇਸ ਨੂੰ ਨੱਬੇ ਪ੍ਰਤੀਸ਼ਤ ਲੋਕ ਜਿਹੜੇ ਨੇ ਸੰਤ ਨਹੀਂ ਮੰਨਦੇ, ਉਹ ਅੱਤਵਾਦੀ ਕਹਿੰਦੇ ਨੇ, Punjab ਦੇ ਹੀ ਲੋਕ ਇਸ ਨੂੰ ਮਰਵਾਉਣ ਵਾਲੇ ਨੇ। ਇਹ Kangana Ranaut ਦੇ ਵੱਲੋਂ ਬਿਆਨ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਏ ਕੇ ਸੰਤਾਲੀ ਦੇ ਨਾਲ ਲੁੱਕ ਕੇ ਬੈਠਣ ਵਾਲੇ ਨੂੰ ਸੰਤ ਨਹੀਂ ਮੰਨਿਆ ਜਾਂਦਾ। ਦੱਸ ਦਈਏ ਕਿ ਲਗਾਤਾਰ Kangana Ranaut ਦੀਆਂ ਅਜਿਹੀਆਂ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ ਨੇ, ਪਰ ਇਸ ਦੇ ਵਿਚਾਲੇ ਹੁਣ ਸਿੱਖਾਂ ਦੇ ਵੱਲੋਂ Kangana Ranaut ਨੂੰ ਚੇਤਾਵਨੀ ਦਿੱਤੀ ਗਈ ਹੈ। Kangana Ranaut ਦੇ ਬਿਆਨ ਤੇ ਲਗਾਤਾਰ ਮਾਹੌਲ ਇੱਕ ਵਾਰ ਫਿਰ ਤੋਂ ਭਖ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਮਨਜੀਤ ਸਿੰਘ ਜੀਕੇ ਦੇ ਵੱਲੋਂ ਬਿਆਨ ਤੇ ਜਵਾਬ ਦਿੰਦੇ ਹੋਏ ਕਿਹਾ ਗਿਆ, ਤੂੰ ਐਮਰਜੈਂਸੀ ਫਿਲਮ 'ਚ ਸੰਤਾਂ ਦਾ ਰੋਲ ਕੀ ਹੈ, ਪਹਿਲਾਂ ਇਹ ਦੱਸ। ਤੂੰ ਫਿਲਮ ਬਣਾਈ ਹੈ, ਅਕਾਲੀ ਦਲ ਦਾ ਰੋਲ ਦੱਸ ਜਿਨ੍ਹਾਂ ਨੇ ਨੱਬੇ ਹਜ਼ਾਰ ਬੰਦੇ ਗ੍ਰਿਫਤਾਰ ਕੀਤੇ ਸਨ। ਤੂੰ ਕਿਵੇਂ ਸੰਤਾਂ ਨੂੰ ਅੱਤਵਾਦੀ ਦੱਸ ਸਕਦੀ ਹੈ, ਤੇਰਾ ਵਜੂਦ ਕੀ ਹੈ? ਉਹਨਾਂ ਨੇ ਇਹ ਵੀ ਕਿਹਾ ਕਿ ਇਹ ਦੇਸ਼ ਦੇ ਵਿੱਚ ਅੱਗ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਧਰ ਦੂਜੇ ਪਾਸੇ ਪਰਮਜੀਤ ਸਿੰਘ ਸਰਨਾ ਨੇ ਵੀ Kangana Ranaut ਨੂੰ ਠੋਕਵਾਂ ਜਵਾਬ ਦਿੱਤਾ। ਉਹਨਾਂ ਕਿਹਾ ਕਿ ਸੰਤਾਂ ਵਰਗਾ ਬੰਦਾ ਅਸੀਂ ਨਹੀਂ ਦੇਖਿਆ, ਜੋ ਕਹਿੰਦਾ ਸੀ ਉਸਨੇ ਕਰਕੇ ਵਿਖਾਇਆ, ਪਰ ਤੂੰ ਐਮਪੀ ਬਣ ਗਈ ਹੈ, ਅਕਲ ਤੈਨੂੰ ਫਿਰ ਵੀ ਨਹੀਂ ਆਈ।
ਅ, ਅੱਜ ਇੱਕ ਬਿਆਨ ਆਇਆ ਹੈ Kangana Ranaut ਦਾ। ਮੈਨੂੰ ਲੱਗਦਾ ਹੈ ਕਿ ਇਹ ਵਾਕਈ ਇਹਦਾ ਜ਼ੁਬਾਨ ਔਰ ਇਹਦੇ ਦਿਮਾਗ ਦਾ ਕੋਈ ਤਾਲੁਕ ਨਹੀਂ ਹੈ। ਜਾਣ ਕੇ ਕੰਟਰੋਵਰਸੀਜ਼ ਕ੍ਰੀਏਟ ਕਰਦੀ ਹੈ ਕਿਉਂਕਿ ਇਹਦੀ ਫਿਲਮ ਨਹੀਂ ਚੱਲਦੀ ਹੈ। ਫਿਲਮ ਚਲਾਉਣ ਵਾਸਤੇ ਤੂੰ ਫਿਲਮ ਬਣਾ ਰਹੀ ਹੈ ਐਮਰਜੈਂਸੀ ਤੇ, ਨਾਂ ਲੈ ਰਹੀ ਹੈ ਸੰਤ ਭਿੰਡਰਾਂ ਵਾਲਿਆਂ ਦਾ, ਅੱਜ ਕਹਿੰਦੀ ਕਿ ਉਹ ਆਤੰਕਵਾਦੀ ਸੀਗੇ। ਮੈਂ ਪੁੱਛਣਾ ਚਾਹੁੰਦਾ, ਤੇਰੇ ਤੋਂ ਸਰਟੀਫਿਕੇਟ ਦੀ ਲੋੜ ਹੈ ਸਾਨੂੰ ਕਿ ਸੰਤ ਭਿੰਡਰਾਂਵਾਲੇ ਕੌਣ ਸੀ? ਤੂੰ ਆਪਣੇ ਆਪ ਨੂੰ, ਤੂੰ ਹੈ ਕੀ ਅਥਾਰਟੀ ਜਿਹਦੇ ਕੋਲੋਂ ਸਾਨੂੰ ਸਰਟੀਫਿਕੇਟ ਦੀ ਲੋੜ ਹੋਵੇ? ਨਾਲੇ ਮੈਂ ਤੈਨੂੰ ਸਵਾਲ ਪੁੱਛਣਾ ਚਾਹੁੰਦਾ Kangana Ranaut, ਐਮਰਜੈਂਸੀ 'ਚ ਸੰਤ ਭਿੰਡਰਾਂਵਾਲੇ ਦਾ ਰੋਲ ਕੀ ਸੀ? ਜੇ ਤੂੰ ਐਮਰਜੈਂਸੀ ਤੇ ਫਿਲਮ ਬਣਾਈ ਤੇ ਅਕਾਲੀ ਦਲ ਦਾ ਰੋਲ ਦੱਸ ਨਾ, ਜਿਹਨੇ ਨੱਬੇ ਹਜ਼ਾਰ ਬੰਦਾ ਗ੍ਰਿਫਤਾਰ ਕਰਾਤਾ ਸੀ। ਇਹ ਤਾਂ ਮਾਫੀਆ ਬਣ ਗਏ ਸੀਗੇ ਇੰਦਰਾ ਸਰਕਾਰ ਤੋਂ ਐਮਰਜੈਂਸੀ ਦੇ ਦੌਰਾਨ, ਜਿਨ੍ਹਾਂ ਦੀ ਲੀਡਰਸ਼ਿਪ ਦੇ ਵਿੱਚ। ਮੇਰੇ ਤੋਂ ਨਾਂ ਨਾ ਲੈ ਤੂੰ ਕਿਸੇ ਦਾ, ਲੇਕਿਨ ਹਾਂ ਮੈਂ ਤੈਨੂੰ ਸਵਾਲ ਪੁੱਛਦਾ, ਤੂੰ ਮਾਲੇਗਾਂਵ ਬਲਾਸਟ ਬਾਰੇ ਬੋਲੇਂਗੀ? ਤੂੰ ਪ੍ਰਗਿਆ ਠਾਕੁਰ ਬਾਰੇ ਬੋਲੇਂਗੀ? ਉਹ ਕੌਣ ਹੈ ਜਿਨ੍ਹਾਂ ਦੇ ਉੱਤੇ ਐਫ ਆਈ ਆਰ ਹੋਈਆਂ, ਜਿਨ੍ਹਾਂ ਤੇ ਸਜ਼ਾ ਹੋਈ, ਜਿਹੜੀ ਮੈਡੀਕਲ ਗਰਾਊਂਡਸ ਦੇ ਬਾਹਰ ਹੈ? ਸੰਤ ਭਿੰਡਰਾਂਵਾਲੇ ਤੇ ਤੇ ਇੱਕ ਐਫ ਆਈ ਆਰ ਨਹੀਂ। ਤੂੰ ਸਮਝੌਤਾ ਐਕਸਪ੍ਰੈਸ ਦੇ ਬਲਾਸਟ ਤੇ ਬੋਲੇਂਗੀ ਜਿਹਦੇ ਚ ਕਰਨਲ ਪ੍ਰੋਹਿਤ ਦਾ ਕੀ ਰੋਲ ਸੀ? ਕਰਨਲ ਪ੍ਰੋਹਿਤ ਕੌਣ ਹੈ? ਤੁਸੀਂ ਉਹਨਾਂ ਤੇ ਨਹੀਂ ਬੋਲੋਗੇ, ਤੁਸੀਂ ਇਹਨਾਂ ਤੇ ਬੋਲੋਗੇ ਕਿਉਂਕਿ ਤੁਸੀਂ ਦੇਸ਼ ਦੇ ਵਿੱਚ ਅੱਗ ਲਾਣਾ ਚਾਹੁੰਦੇ ਹੋ। ਤੁਸੀਂ ਦੇਸ਼ ਦੇ ਵਿੱਚ ਭੜਕਾਊ ਗੱਲਾਂ ਕਰਕੇ ਵਾਪਸ Punjab ਨੂੰ ਉਸੇ ਪਾਸੇ ਧੱਕਣਾ ਚਾਹੁੰਦੇ ਹੋ। ਮੈਨੂੰ ਲੱਗਦਾ ਹੈ ਕਿ ਅੱਗੇ ਤੈਨੂੰ ਬੀਜੇਪੀ ਨੇ ਤੇਰੇ ਤੋਂ ਕਿਨਾਰਾ ਕੀਤਾ ਸੀ ਤੇਰੀਆਂ ਗੱਲਾਂ ਤੋਂ। ਅੱਜ ਮੈਂ ਫਿਰ ਬੀਜੇਪੀ ਨੂੰ ਪੁੱਛਣਾ ਚਾਹਨਾ ਕਿ ਕੀ ਬੀਜੇਪੀ ਸਹਿਮਤ ਹੈ ਜੋ Kangana Ranaut ਬੋਲ ਰਹੀ ਹੈ?
ਮੈਂ ਕੱਲ੍ਹ ਦਾ Kangana Ranaut ਦਾ ਬਿਆਨ ਸੁਣ ਰਿਹਾ ਵਾਂ, ਜਿਹੜਾ ਨੇ ਉਹਨਾਂ ਨੇ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਬਾਰੇ ਲਫ਼ਜ਼ਾਂ ਦੀ ਵਰਤੋਂ ਕੀਤੀ ਹੈ। ਸੰਤ ਜਰਨੈਲ ਸਿੰਘ ਵਰਗਾ ਧਰਮੀ ਬੰਦਾ ਮੈਨੂੰ ਅੱਸੀ ਸਾਲ ਦੀ ਉਮਰ 'ਚ ਮੈਂ ਨਹੀਂ ਕੋਈ ਦੇਖਿਆ, ਜਿਹੜਾ ਬਚਨ ਦਾ ਪੂਰਾ ਸੀ, ਜੋ ਅਰਦਾਸ ਕੀਤੀ ਉਹ ਪੂਰੀ ਕੀਤੀ। ਭਾਵੇਂ ਖਿਆਲਾਤ ਮੇਰੇ ਬਹੁਤੇ ਨਹੀਂ ਸੀ ਮਿਲਦੇ, ਪਰ ਉਹਦੇ ਜਿਹੜੇ ਕਿਰਦਾਰ ਸੀ ਉਹ ਬਹੁਤ ਵੱਡਾ ਕਿਰਦਾਰ ਸੀ, ਜਿਹੜੇ ਬਹੁਤ ਘੱਟ ਬੰਦਿਆਂ 'ਚ ਹੁੰਦਾ ਹੈ। Kangana Ranaut ਵਰਗੀ ਲੜਕੀ ਨੇ ਐਮਪੀ ਬਣ ਗਏ, ਪਰ ਉਹਨਾਂ ਨੂੰ ਅਕਲ ਨਹੀਂ ਆਈ ਹਾਲੇ ਤੱਕ ਵੀ ਕਿਸ ਇਸ ਸ਼ਖਸ ਬਾਰੇ ਕਿਹੜੇ ਲਫ਼ਜ਼ਾਂ ਦੀ ਵਰਤੋਂ ਕਰਨੀ ਹੈ, ਨਹੀਂ ਕਰਨੀ। ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਬਾਹਰੋਂ ਆ ਕੇ ਕਰਨ, ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਆਪਣੀ ਸਟੇਟ ਦੇ ਵਿੱਚ ਆਤੰਕ ਫੈਲਾਉਣ ਔਰ ਜ਼ੁਲਮ ਔਰ ਜ਼ਬਰ ਕਰਨ। ਸੰਤ ਜਰਨੈਲ ਸਿੰਘ ਨੇ ਇੱਕ ਧਾਰਮਿਕ ਬਿਰਤੀ ਵਾਲਾ ਸੀ, ਉਹ ਆਪਣੀ ਕੌਮ ਨੂੰ ਲੈ ਕੇ ਕੁਝ ਲੈ ਕੇ ਦੇਣਾ ਚਾਹੁੰਦਾ ਸੀ, ਪਰ ਸਮੇਂ ਦੀ ਸਰਕਾਰ ਨੇ ਉਹਦੀ ਪਰਸਨੈਲਿਟੀ ਨੂੰ ਪਛਾਣ ਲਿਆ ਸੀ। ਉਹ ਇਹ ਜੀ ਪਰਸਨੈਲਿਟੀ ਨੂੰ ਸਿੱਖ ਕੌਮ ਨਹੀਂ ਸੀ ਰਹਿਣ ਦੇਣਾ ਚਾਹੁੰਦੇ, ਜਿਹਦੇ ਕਰਕੇ ਉਹਦੀ ਸ਼ਹਾਦਤ ਹੋਈ। ਮੈਂ ਸਖਤ ਲਫ਼ਜ਼ਾਂ ਵਿੱਚ Kangana Ranaut ਤੋਂ ਕਹਿੰਦਾ ਕਿ ਇਹ ਜਿਹੇ ਬਿਆਨ ਦੇਣ ਤੋਂ ਬਾਜ਼ ਆ ਜਾ, ਵਰਨਾ ਇਹਦੇ ਖਮਿਆਜੇ ਭੁਗਤਣੇ ਪੈਣਗੇ। ਅਸੀਂ ਜ਼ਬਰਦਸਤ ਮੁਜ਼ਾਹਰਾ ਸਾਨੂੰ ਜਦ ਵੀ ਮੌਕਾ ਮਿਲੇਗਾ ਤੇਰੇ ਖਿਲਾਫ ਕਰਾਂਗੇ। ਔਰ ਮੈਂ ਉਮੀਦ ਕਰਦਾ ਕਿ ਸਰਕਾਰ ਬੀਜੇਪੀ ਔਰ ਉਹਨਾਂ ਦੀ ਸਰਕਾਰ ਉਸਦੇ ਕੋਲੋਂ ਇਹਨਾਂ ਲਫ਼ਜ਼ਾਂ ਦੀ ਵਾਪਸੀ ਕਰਵਾਏਗੀ।
ਵਿਵਾਦਾਂ 'ਚ ਰਹਿਣ ਵਾਲੀ ਬਾਲੀਵੁੱਡ ਅਦਾਕਾਰਾ ਤੇ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਸੰਸਦ ਮੈਂਬਰ Kangana Ranaut ਇੱਕ ਵਾਰ ਫਿਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵਿਰੁੱਧ ਵਿਵਾਦਿਤ ਬਿਆਨ ਦਿੰਦੀ ਨਜ਼ਰ ਆਈ। ਉਹਨਾਂ ਦਾ ਇੱਕ ਇੰਟਰਵਿਊ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਸੰਤਾਂ ਨੂੰ ਅੱਤਵਾਦੀ ਦੱਸਦੀ ਨਜ਼ਰ ਆ ਰਹੀ ਹੈ। ਉਹਨਾਂ ਫਿਲਮ ਐਮਰਜੈਂਸੀ ਤੇ ਸਿਰਫ ਕੁਝ ਲੋਕ ਇਤਰਾਜ਼ ਕਰ ਰਹੇ ਨੇ, ਇਹ ਡਰਾ ਧਮਕਾ ਰਹੇ ਨੇ, ਇਹ ਗੱਲ ਆਖੀ ਹੈ। ਦੱਸਦੇ ਕਿ ਐਮਰਜੈਂਸੀ ਫਿਲਮ ਤੇ ਰੋਕ ਲੱਗਣ ਤੇ ਇੱਕ ਸਵਾਲ ਦੇ ਜਵਾਬ 'ਚ ਕੰਗਣਾ ਨੇ ਕਿਹਾ, ਮੇਰੀ ਫਿਲਮ 'ਚ ਕੋਈ ਚੀਜ਼ ਗਲਤ ਨਹੀਂ ਵਿਖਾਈ ਗਈ, ਫਿਰ ਵੀ ਫਿਲਮ ਦਾ ਵਿਰੋਧ ਕਰ ਰਹੇ ਨੇ। ਪਰ ਇਸ ਦੇ ਵਿਚਾਲੇ ਲਗਾਤਾਰ Kangana Ranaut ਦੇ ਵੱਲੋਂ ਗਲਤ ਬਿਆਨਬਾਜ਼ੀਆਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਦੇ ਵੱਲੋਂ ਸੰਤਾਂ ਤੇ ਗੱਲ ਕਰਦੇ ਕਹਿੰਦੇ ਕਿਹਾ ਗਿਆ ਕਿ ਇਸ ਨੂੰ ਨੱਬੇ ਪ੍ਰਤੀਸ਼ਤ ਲੋਕ ਜਿਹੜੇ ਨੇ ਸੰਤ ਨਹੀਂ ਮੰਨਦੇ, ਉਹ ਅੱਤਵਾਦੀ ਕਹਿੰਦੇ ਨੇ, Punjab ਦੇ ਹੀ ਲੋਕ ਇਸ ਨੂੰ ਮਰਵਾਉਣ ਵਾਲੇ ਨੇ। ਇਹ Kangana Ranaut ਦੇ ਵੱਲੋਂ ਬਿਆਨ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਏ ਕੇ ਸੰਤਾਲੀ ਦੇ ਨਾਲ ਲੁੱਕ ਕੇ ਬੈਠਣ ਵਾਲੇ ਨੂੰ ਸੰਤ ਨਹੀਂ ਮੰਨਿਆ ਜਾਂਦਾ। ਦੱਸ ਦਈਏ ਕਿ ਲਗਾਤਾਰ Kangana Ranaut ਦੀਆਂ ਅਜਿਹੀਆਂ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ ਨੇ, ਪਰ ਇਸ ਦੇ ਵਿਚਾਲੇ ਹੁਣ ਸਿੱਖਾਂ ਦੇ ਵੱਲੋਂ Kangana Ranaut ਨੂੰ ਚੇਤਾਵਨੀ ਦਿੱਤੀ ਗਈ ਹੈ। Kangana Ranaut ਦੇ ਬਿਆਨ ਤੇ ਲਗਾਤਾਰ ਮਾਹੌਲ ਇੱਕ ਵਾਰ ਫਿਰ ਤੋਂ ਭਖ ਕੇ ਆਏ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਮਨਜੀਤ ਸਿੰਘ ਜੀਕੇ ਦੇ ਵੱਲੋਂ ਬਿਆਨ ਤੇ ਜਵਾਬ ਦਿੰਦੇ ਹੋਏ ਕਿਹਾ ਗਿਆ, ਤੂੰ ਐਮਰਜੈਂਸੀ ਫਿਲਮ 'ਚ ਸੰਤਾਂ ਦਾ ਰੋਲ ਕੀ ਹੈ, ਪਹਿਲਾਂ ਇਹ ਦੱਸ, ਤੂੰ ਫਿਲਮ ਬਣਾਈ ਹੈ, ਅਕਾਲੀ ਦਲ ਦਾ ਰੋਲ ਦੱਸ ਜਿਨ੍ਹਾਂ ਨੇ ਨੱਬੇ ਹਜ਼ਾਰ ਬੰਦੇ ਗ੍ਰਿਫਤਾਰ ਕੀਤੇ ਸਨ। ਤੂੰ ਕਿਵੇਂ ਸੰਤਾਂ ਨੂੰ ਅੱਤਵਾਦੀ ਦੱਸ ਸਕਦੀ ਹੈ? ਤੇਰਾ ਵਜੂਦ ਕੀ ਹੈ? ਉਹਨਾਂ ਨੇ ਇਹ ਵੀ ਕਿਹਾ ਕਿ ਇਹ ਦੇਸ਼ ਦੇ ਵਿੱਚ ਅੱਗ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਧਰ ਦੂਜੇ ਪਾਸੇ ਪਰਮਜੀਤ ਸਿੰਘ ਸਰਨਾ ਨੇ ਵੀ Kangana Ranaut ਨੂੰ ਠੋਕਵਾਂ ਜਵਾਬ ਦਿੱਤਾ। ਉਹਨਾਂ ਕਿਹਾ ਕਿ ਸੰਤਾਂ ਵਰਗਾ ਬੰਦਾ ਅਸੀਂ ਨਹੀਂ ਦੇਖਿਆ, ਜੋ ਕਹਿੰਦਾ ਸੀ ਉਸਨੇ ਕਰਕੇ ਵਿਖਾਇਆ, ਪਰ ਤੂੰ ਐਮਪੀ ਬਣ ਗਈ ਹੈ, ਅਕਲ ਤੈਨੂੰ ਫਿਰ ਵੀ ਨਹੀਂ ਆਈ।
ਅੱਜ ਇੱਕ ਬਿਆਨ ਆਇਆ ਹੈ Kangana Ranaut ਦਾ, ਮੈਨੂੰ ਲੱਗਦਾ ਹੈ ਕਿ ਇਹ ਵਾਕਈ ਇਹਦਾ ਜ਼ੁਬਾਨ ਔਰ ਇਹਦੇ ਦਿਮਾਗ ਦਾ ਕੋਈ ਤਾਲੁਕ ਨਹੀਂ ਹੈ। ਜਾਣ ਕੇ ਕੰਟਰੋਵਰਸੀਜ਼ ਕ੍ਰੀਏਟ ਕਰਦੀ ਹੈ ਕਿਉਂਕਿ ਇਹਦੀ ਫਿਲਮ ਨਹੀਂ ਚੱਲਦੀ ਹੈ। ਫਿਲਮ ਚਲਾਉਣ ਵਾਸਤੇ ਤੂੰ ਫਿਲਮ ਬਣਾ ਰਹੀ ਹੈ ਐਮਰਜੈਂਸੀ ਤੇ, ਨਾਂ ਲੈ ਰਹੀ ਹੈ ਸੰਤ ਭਿੰਡਰਾਂ ਵਾਲਿਆਂ ਦਾ, ਅੱਜ ਕਹਿੰਦੀ ਕਿ ਉਹ ਆਤੰਕਵਾਦੀ ਸੀਗੇ। ਮੈਂ ਪੁੱਛਣਾ ਚਾਹੁੰਦਾ, ਤੇਰੇ ਤੋਂ ਸਰਟੀਫਿਕੇਟ ਦੀ ਲੋੜ ਹੈ ਸਾਨੂੰ ਕਿ ਸੰਤ ਭਿੰਡਰਾਂ ਵਾਲੇ ਕੌਣ ਸੀ? ਤੂੰ ਆਪਣੇ ਆਪ ਨੂੰ, ਤੂੰ ਹੈ ਕੀ ਅਥਾਰਟੀ ਜਿਹਦੇ ਕੋਲੋਂ ਸਾਨੂੰ ਸਰਟੀਫਿਕੇਟ ਦੀ ਲੋੜ ਹੋਵੇ? ਨਾਲੇ ਮੈਂ ਤੈਨੂੰ ਸਵਾਲ ਪੁੱਛਣਾ ਚਾਹੁੰਦਾ Kangana Ranaut, ਐਮਰਜੈਂਸੀ 'ਚ ਸੰਤ ਭਿੰਡਰਾਂਵਾਲੇ ਦਾ ਰੋਲ ਕੀ ਸੀ? ਜੇ ਤੂੰ ਐਮਰਜੈਂਸੀ ਤੇ ਫਿਲਮ ਬਣਾਈ ਤੇ ਅਕਾਲੀ ਦਲ ਦਾ ਰੋਲ ਦੱਸ ਨਾ, ਜਿਹਨੇ ਨੱਬੇ ਹਜ਼ਾਰ ਬੰਦਾ ਗ੍ਰਿਫਤਾਰ ਕਰਾਤਾ ਸੀ। ਇਹ ਤਾਂ ਮਾਫੀਆ ਬਣ ਗਏ ਸੀਗੇ ਇੰਦਰਾ ਸਰਕਾਰ ਤੋਂ ਐਮਰਜੈਂਸੀ ਦੇ ਦੌਰਾਨ, ਜਿਨ੍ਹਾਂ ਦੀ ਲੀਡਰਸ਼ਿਪ ਦੇ ਵਿੱਚ। ਮੇਰੇ ਤੋਂ ਨਾਂ ਨਾ ਲੈ ਤੂੰ ਕਿਸੇ ਦਾ, ਲੇਕਿਨ ਹਾਂ ਮੈਂ ਤੈਨੂੰ ਸਵਾਲ ਪੁੱਛਦਾ, ਤੂੰ ਮਾਲੇਗਾਂਵ ਬਲਾਸਟ ਬਾਰੇ ਬੋਲੇਂਗੀ? ਤੂੰ ਪ੍ਰਗਿਆ ਠਾਕੁਰ ਬਾਰੇ ਬੋਲੇਂਗੀ? ਉਹ ਕੌਣ ਹੈ ਜਿਨ੍ਹਾਂ ਦੇ ਉੱਤੇ ਐਫ ਆਈ ਆਰ ਹੋਈਆਂ, ਜਿਨ੍ਹਾਂ ਤੇ ਸਜ਼ਾ ਹੋਈ, ਜਿਹੜੀ ਮੈਡੀਕਲ ਗਰਾਊਂਡਸ ਦੇ ਬਾਹਰ ਹੈ? ਸੰਤ ਭਿੰਡਰਾਂਵਾਲੇ ਤੇ ਤੇ ਇੱਕ ਐਫ ਆਈ ਆਰ ਨਹੀਂ। ਤੂੰ ਸਮਝੌਤਾ ਐਕਸਪ੍ਰੈਸ ਦੇ ਬਲਾਸਟ ਤੇ ਬੋਲੇਂਗੀ ਜਿਹਦੇ ਚ ਕਰਨਲ ਪ੍ਰੋਹਿਤ ਦਾ ਕੀ ਰੋਲ ਸੀ? ਕਰਨਲ ਪ੍ਰੋਹਿਤ ਕੌਣ ਹੈ? ਤੁਸੀਂ ਉਹਨਾਂ ਤੇ ਨਹੀਂ ਬੋਲੋਗੇ, ਤੁਸੀਂ ਇਹਨਾਂ ਤੇ ਬੋਲੋਗੇ, ਕਿਉਂਕਿ ਤੁਸੀਂ ਦੇਸ਼ ਦੇ ਵਿੱਚ ਅੱਗ ਲਾਣਾ ਚਾਹੁੰਦੇ ਹੋ। ਤੁਸੀਂ ਦੇਸ਼ ਦੇ ਵਿੱਚ ਭੜਕਾਊ ਗੱਲਾਂ ਕਰਕੇ ਵਾਪਸ Punjab ਨੂੰ ਉਸੇ ਪਾਸੇ ਧੱਕਣਾ ਚਾਹੁੰਦੇ ਹੋ। ਮੈਨੂੰ ਲੱਗਦਾ ਹੈ ਕਿ ਅੱਗੇ ਤੈਨੂੰ ਬੀਜੇਪੀ ਨੇ ਤੇਰੇ ਤੋਂ ਕਿਨਾਰਾ ਕੀਤਾ ਸੀ ਤੇਰੀਆਂ ਗੱਲਾਂ ਤੋਂ। ਅੱਜ ਮੈਂ ਫਿਰ ਬੀਜੇਪੀ ਨੂੰ ਪੁੱਛਣਾ ਚਾਹਨਾ ਕਿ ਕੀ ਬੀਜੇਪੀ ਸਹਿਮਤ ਹੈ ਜੋ Kangana Ranaut ਬੋਲ ਰਹੀ ਹੈ?
ਮੈਂ ਕੱਲ੍ਹ ਦਾ Kangana Ranaut ਦਾ ਬਿਆਨ ਸੁਣ ਰਿਹਾ ਵਾਂ, ਜਿਹੜਾ ਨੇ ਉਹਨਾਂ ਨੇ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਬਾਰੇ ਲਫ਼ਜ਼ਾਂ ਦੀ ਵਰਤੋਂ ਕੀਤੀ ਹੈ। ਸੰਤ ਜਰਨੈਲ ਸਿੰਘ ਵਰਗਾ ਧਰਮੀ ਬੰਦਾ ਮੈਨੂੰ ਅੱਸੀ ਸਾਲ ਦੀ ਉਮਰ 'ਚ ਮੈਂ ਨਹੀਂ ਕੋਈ ਦੇਖਿਆ, ਜਿਹੜਾ ਬਚਨ ਦਾ ਪੂਰਾ ਸੀ, ਜੋ ਅਰਦਾਸ ਕੀਤੀ ਉਹ ਪੂਰੀ ਕੀਤੀ। ਭਾਵੇਂ ਖਿਆਲਾਤ ਮੇਰੇ ਬਹੁਤੇ ਨਹੀਂ ਸੀ ਮਿਲਦੇ, ਪਰ ਉਹਦੇ ਜਿਹੜੇ ਕਿਰਦਾਰ ਸੀ ਉਹ ਬਹੁਤ ਵੱਡਾ ਕਿਰਦਾਰ ਸੀ, ਜਿਹੜੇ ਬਹੁਤ ਘੱਟ ਬੰਦਿਆਂ 'ਚ ਹੁੰਦਾ ਹੈ। Kangana Ranaut ਵਰਗੀ ਲੜਕੀ ਨੇ ਐਮਪੀ ਬਣ ਗਏ, ਪਰ ਉਹਨਾਂ ਨੂੰ ਅਕਲ ਨਹੀਂ ਆਈ ਹਾਲੇ ਤੱਕ ਵੀ ਕਿਸ ਇਸ ਸ਼ਖਸ ਬਾਰੇ ਕਿਹੜੇ ਲਫ਼ਜ਼ਾਂ ਦੀ ਵਰਤੋਂ ਕਰਨੀ ਹੈ, ਨਹੀਂ ਕਰਨੀ। ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਬਾਹਰੋਂ ਆ ਕੇ ਕਰਨ, ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਆਪਣੀ ਸਟੇਟ ਦੇ ਵਿੱਚ ਆਤੰਕ ਫੈਲਾਉਣ ਔਰ ਜ਼ੁਲਮ ਔਰ ਜ਼ਬਰ ਕਰਨ। ਸੰਤ ਜਰਨੈਲ ਸਿੰਘ ਨੇ ਇੱਕ ਧਾਰਮਿਕ ਬਿਰਤੀ ਵਾਲਾ ਸੀ, ਉਹ ਆਪਣੀ ਕੌਮ ਨੂੰ ਲੈ ਕੇ ਕੁਝ ਲੈ ਕੇ ਦੇਣਾ ਚਾਹੁੰਦਾ ਸੀ, ਪਰ ਸਮੇਂ ਦੀ ਸਰਕਾਰ ਨੇ ਉਹਦੀ ਪਰਸਨੈਲਿਟੀ ਨੂੰ ਪਛਾਣ ਲਿਆ ਸੀ। ਉਹ ਇਹ ਜੀ ਪਰਸਨੈਲਿਟੀ ਨੂੰ ਸਿੱਖ ਕੌਮ ਨਹੀਂ ਸੀ ਰਹਿਣ ਦੇਣਾ ਚਾਹੁੰਦੇ, ਜਿਹਦੇ ਕਰਕੇ ਉਹਦੀ ਸ਼ਹਾਦਤ ਹੋਈ। ਮੈਂ ਸਖਤ ਲਫ਼ਜ਼ਾਂ ਵਿੱਚ Kangana Ranaut ਤੋਂ ਕਹਿੰਦਾ ਕਿ ਇਹ ਜਿਹੇ ਬਿਆਨ ਦੇਣ ਤੋਂ ਬਾਅਦ ਆ ਜਾ, ਵਰਨਾ ਇਹਦੇ ਖਮਿਆਜੇ ਭੁਗਤਣੇ ਪੈਣਗੇ। ਅਸੀਂ ਜ਼ਬਰਦਸਤ ਮੁਜ਼ਾਹਰਾ ਸਾਨੂੰ ਜਦ ਵੀ ਮੌਕਾ ਮਿਲੇਗਾ ਤੇਰੇ ਖਿਲਾਫ ਕਰਾਂਗੇ। ਔਰ ਮੈਂ ਉਮੀਦ ਕਰਦਾ ਕਿ ਸਰਕਾਰ ਬੀਜੇਪੀ ਔਰ ਉਹਨਾਂ ਦੀ ਸਰਕਾਰ ਉਸਦੇ ਕੋਲੋਂ ਇਹਨਾਂ ਲਫ਼ਜ਼ਾਂ ਦੀ ਵਾਪਸੀ ਕਰਵਾਏਗੀ।
ਵਿਵਾਦਾਂ 'ਚ ਰਹਿਣ ਵਾਲੀ ਬਾਲੀਵੁੱਡ ਅਦਾਕਾਰਾ ਤੇ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਸੰਸਦ ਮੈਂਬਰ Kangana Ranaut ਇੱਕ ਵਾਰ ਫਿਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਵਿਰੁੱਧ ਵਿਵਾਦਿਤ ਬਿਆਨ ਦਿੰਦੀ ਨਜ਼ਰ ਆਈ। ਉਹਨਾਂ ਦਾ ਇੱਕ ਇੰਟਰਵਿਊ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਸੰਤਾਂ ਨੂੰ ਅੱਤਵਾਦੀ ਦੱਸਦੀ ਨਜ਼ਰ ਆ ਰਹੀ ਹੈ। ਉਹਨਾਂ ਫਿਲਮ ਐਮਰਜੈਂਸੀ ਤੇ ਸਿਰਫ ਕੁਝ ਲੋਕ ਇਤਰਾਜ਼ ਕਰ ਰਹੇ ਨੇ, ਇਹ ਡਰਾ ਧਮਕਾ ਰਹੇ ਨੇ, ਇਹ ਗੱਲ ਆਖੀ ਹੈ। ਦੱਸਦੇ ਕਿ ਐਮਰਜੈਂਸੀ ਫਿਲਮ ਤੇ ਰੋਕ ਲੱਗਣ ਤੇ ਇੱਕ ਸਵਾਲ ਦੇ ਜਵਾਬ 'ਚ ਕੰਗਣਾ ਨੇ ਕਿਹਾ, ਮੇਰੀ ਫਿਲਮ 'ਚ ਕੋਈ ਚੀਜ਼ ਗਲਤ ਨਹੀਂ ਵਿਖਾਈ ਗਈ, ਫਿਰ ਵੀ ਫਿਲਮ ਦਾ ਵਿਰੋਧ ਕਰ ਰਹੇ ਨੇ। ਪਰ ਇਸ ਦੇ ਵਿਚਾਲੇ ਲਗਾਤਾਰ Kangana Ranaut ਦੇ ਵੱਲੋਂ ਗਲਤ ਬਿਆਨਬਾਜ਼ੀਆਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਦੇ ਵੱਲੋਂ ਸੰਤਾਂ ਤੇ ਗੱਲ ਕਰਦੇ ਕਹਿੰਦੇ ਕਿਹਾ ਗਿਆ ਕਿ ਇਸ ਨੂੰ ਨੱਬੇ ਪ੍ਰਤੀਸ਼ਤ ਲੋਕ ਜਿਹੜੇ ਨੇ ਸੰਤ ਨਹੀਂ ਮੰਨਦੇ, ਉਹ ਅੱਤਵਾਦੀ ਕਹਿੰਦੇ ਨੇ, Punjab ਦੇ ਹੀ ਲੋਕ ਇਸ ਨੂੰ ਮਰਵਾਉਣ ਵਾਲੇ ਨੇ। ਇਹ Kangana Ranaut ਦੇ ਵੱਲੋਂ ਬਿਆਨ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਏ ਕੇ ਸੰਤਾਲੀ ਦੇ ਨਾਲ ਲੁੱਕ ਕੇ ਬੈਠਣ ਵਾਲੇ ਨੂੰ ਸੰਤ ਨਹੀਂ ਮੰਨਿਆ ਜਾਂਦਾ। ਦੱਸ ਦਈਏ ਕਿ ਲਗਾਤਾਰ Kangana Ranaut ਦੀਆਂ ਅਜਿਹੀਆਂ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ ਨੇ, ਪਰ ਇਸ ਦੇ ਵਿਚਾਲੇ ਹੁਣ ਸਿੱਖਾਂ ਦੇ ਵੱਲੋਂ Kangana Ranaut ਨੂੰ ਚੇਤਾਵਨੀ ਦਿੱਤੀ ਗਈ ਹੈ। Kangana Ranaut ਦੇ ਬਿਆਨ ਤੇ ਲਗਾਤਾਰ ਮਾਹੌਲ ਇੱਕ ਵਾਰ ਫਿਰ ਤੋਂ ਭਖ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਮਨਜੀਤ ਸਿੰਘ ਜੀਕੇ ਦੇ ਵੱਲੋਂ ਬਿਆਨ ਤੇ ਜਵਾਬ ਦਿੰਦੇ ਹੋਏ ਕਿਹਾ ਗਿਆ, ਤੂੰ ਐਮਰਜੈਂਸੀ ਫਿਲਮ 'ਚ ਸੰਤਾਂ ਦਾ ਰੋਲ ਕੀ ਹੈ, ਪਹਿਲਾਂ ਇਹ ਦੱਸ। ਤੂੰ ਫਿਲਮ ਬਣਾਈ ਹੈ, ਅਕਾਲੀ ਦਲ ਦਾ ਰੋਲ ਦੱਸ ਜਿਨ੍ਹਾਂ ਨੇ ਨੱਬੇ ਹਜ਼ਾਰ ਬੰਦੇ ਗ੍ਰਿਫਤਾਰ ਕੀਤੇ ਸਨ। ਤੂੰ ਕਿਵੇਂ ਸੰਤਾਂ ਨੂੰ ਅੱਤਵਾਦੀ ਦੱਸ ਸਕਦੀ ਹੈ, ਤੇਰਾ ਵਜੂਦ ਕੀ ਹੈ? ਉਹਨਾਂ ਨੇ ਇਹ ਵੀ ਕਿਹਾ ਕਿ ਇਹ ਦੇਸ਼ ਦੇ ਵਿੱਚ ਅੱਗ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਧਰ ਦੂਜੇ ਪਾਸੇ ਪਰਮਜੀਤ ਸਿੰਘ ਸਰਨਾ ਨੇ ਵੀ Kangana Ranaut ਨੂੰ ਠੋਕਵਾਂ ਜਵਾਬ ਦਿੱਤਾ। ਉਹਨਾਂ ਕਿਹਾ ਕਿ ਸੰਤਾਂ ਵਰਗਾ ਬੰਦਾ ਅਸੀਂ ਨਹੀਂ ਦੇਖਿਆ, ਜੋ ਕਹਿੰਦਾ ਸੀ ਉਸਨੇ ਕਰਕੇ ਵਿਖਾਇਆ, ਪਰ ਤੂੰ ਐਮਪੀ ਬਣ ਗਈ ਹੈ, ਅਕਲ ਤੈਨੂੰ ਫਿਰ ਵੀ ਨਹੀਂ ਆਈ।
ਅੱਜ ਇੱਕ ਬਿਆਨ ਆਇਆ ਹੈ Kangana Ranaut ਦਾ, ਮੈਨੂੰ ਲੱਗਦਾ ਹੈ ਕਿ ਇਹ ਵਾਕਈ ਇਹਦਾ ਜ਼ੁਬਾਨ ਔਰ ਇਹਦੇ ਦਿਮਾਗ ਦਾ ਕੋਈ ਤਾਲੁਕ ਨਹੀਂ ਹੈ। ਜਾਣ ਕੇ ਕੰਟਰੋਵਰਸੀਜ਼ ਕ੍ਰੀਏਟ ਕਰਦੀ ਹੈ, ਕਿਉਂਕਿ ਇਹਦੀ ਫਿਲਮ ਨਹੀਂ ਚੱਲਦੀ ਹੈ। ਫਿਲਮ ਚਲਾਉਣ ਵਾਸਤੇ ਤੂੰ ਫਿਲਮ ਬਣਾ ਰਹੀ ਹੈ ਐਮਰਜੈਂਸੀ ਤੇ, ਨਾਂ ਲੈ ਰਹੀ ਹੈ ਸੰਤ ਭਿੰਡਰਾਂ ਵਾਲਿਆਂ ਦਾ, ਅੱਜ ਕਹਿੰਦੀ ਕਿ ਉਹ ਆਤੰਕਵਾਦੀ ਸੀਗੇ। ਮੈਂ ਪੁੱਛਣਾ ਚਾਹੁੰਦਾ, ਤੇਰੇ ਤੋਂ ਸਰਟੀਫਿਕੇਟ ਦੀ ਲੋੜ ਹੈ ਸਾਨੂੰ ਕਿ ਸੰਤ ਭਿੰਡਰਾਂਵਾਲੇ ਕੌਣ ਸੀ? ਤੂੰ ਆਪਣੇ ਆਪ ਨੂੰ, ਤੂੰ ਹੈ ਕੀ ਅਥਾਰਟੀ ਜਿਹਦੇ ਕੋਲੋਂ ਸਾਨੂੰ ਸਰਟੀਫਿਕੇਟ ਦੀ ਲੋੜ ਹੋਵੇ? ਨਾਲੇ ਮੈਂ ਤੈਨੂੰ ਸਵਾਲ ਪੁੱਛਣਾ ਚਾਹੁੰਦਾ Kangana Ranaut, ਐਮਰਜੈਂਸੀ 'ਚ ਸੰਤ ਭਿੰਡਰਾਂਵਾਲੇ ਦਾ ਰੋਲ ਕੀ ਸੀ? ਜੇ ਤੂੰ ਐਮਰਜੈਂਸੀ ਤੇ ਫਿਲਮ ਬਣਾਈ ਤੇ ਅਕਾਲੀ ਦਲ ਦਾ ਰੋਲ ਦੱਸ ਨਾ, ਜਿਹਨੇ ਨੱਬੇ ਹਜ਼ਾਰ ਬੰਦਾ ਗ੍ਰਿਫਤਾਰ ਕਰਾਤਾ ਸੀ। ਇਹ ਤਾਂ ਮਾਫੀਆ ਬਣ ਗਏ ਸੀਗੇ ਇੰਦਰਾ ਸਰਕਾਰ ਤੋਂ ਐਮਰਜੈਂਸੀ ਦੇ ਦੌਰਾਨ, ਜਿਨ੍ਹਾਂ ਦੀ ਲੀਡਰਸ਼ਿਪ ਦੇ ਵਿੱਚ। ਮੇਰੇ ਤੋਂ ਨਾਂ ਨਾ ਲੈ ਤੂੰ ਕਿਸੇ ਦਾ, ਲੇਕਿਨ ਹਾਂ ਮੈਂ ਤੈਨੂੰ ਸਵਾਲ ਪੁੱਛਦਾ, ਤੂੰ ਮਾਲੇਗਾਂਵ ਬਲਾਸਟ ਬਾਰੇ ਬੋਲੇਂਗੀ?
ਤੂੰ ਪ੍ਰਗਿਆ ਠਾਕੁਰ ਬਾਰੇ ਬੋਲੇਂਗੀ, ਉਹ ਕੌਣ ਹੈ ਜਿਨ੍ਹਾਂ ਦੇ ਉੱਤੇ ਐਫ ਆਈ ਆਰ ਹੋਈਆਂ, ਜਿਨ੍ਹਾਂ ਤੇ ਸਜ਼ਾ ਹੋਈ, ਜਿਹੜੀ ਮੈਡੀਕਲ ਗਰਾਊਂਡਸ ਦੇ ਬਾਹਰ ਹੈ? ਸੰਤ ਭਿੰਡਰਾਂਵਾਲੇ ਤੇ ਤੇ ਇੱਕ ਐਫ ਆਈ ਆਰ ਨਹੀਂ। ਤੂੰ ਸਮਝੌਤਾ ਐਕਸਪ੍ਰੈਸ ਦੇ ਬਲਾਸਟ ਤੇ ਬੋਲੇਂਗੀ, ਜਿਹਦੇ ਚ ਕਰਨਲ ਪ੍ਰੋਹਿਤ ਦਾ ਕੀ ਰੋਲ ਸੀ? ਕਰਨਲ ਪ੍ਰੋਹਿਤ ਕੌਣ ਹੈ? ਤੁਸੀਂ ਉਹਨਾਂ ਤੇ ਨਹੀਂ ਬੋਲੋਗੇ, ਤੁਸੀਂ ਇਹਨਾਂ ਤੇ ਬੋਲੋਗੇ, ਕਿਉਂਕਿ ਤੁਸੀਂ ਦੇਸ਼ ਦੇ ਵਿੱਚ ਅੱਗ ਲਾਣਾ ਚਾਹੁੰਦੇ ਹੋ। ਤੁਸੀਂ ਦੇਸ਼ ਦੇ ਵਿੱਚ ਭੜਕਾਊ ਗੱਲਾਂ ਕਰਕੇ ਵਾਪਸ Punjab ਨੂੰ ਉਸੇ ਪਾਸੇ ਧੱਕਣਾ ਚਾਹੁੰਦੇ ਹੋ। ਮੈਨੂੰ ਲੱਗਦਾ ਹੈ ਕਿ ਅੱਗੇ ਤੈਨੂੰ ਬੀਜੇਪੀ ਨੇ ਤੇਰੇ ਤੋਂ ਕਿਨਾਰਾ ਕੀਤਾ ਸੀ ਤੇਰੀਆਂ ਗੱਲਾਂ ਤੋਂ। ਅੱਜ ਮੈਂ ਫਿਰ ਬੀਜੇਪੀ ਨੂੰ ਪੁੱਛਣਾ ਚਾਹਨਾ ਕਿ ਕੀ ਬੀਜੇਪੀ ਸਹਿਮਤ ਹੈ ਜੋ Kangana Ranaut ਬੋਲ ਰਹੀ ਹੈ?
ਮੈਂ ਕੱਲ੍ਹ ਦਾ Kangana Ranaut ਦਾ ਬਿਆਨ ਸੁਣ ਰਿਹਾ ਵਾਂ, ਜਿਹੜਾ ਨੇ ਉਹਨਾਂ ਨੇ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਬਾਰੇ ਲਫ਼ਜ਼ਾਂ ਦੀ ਵਰਤੋਂ ਕੀਤੀ ਹੈ। ਸੰਤ ਜਰਨੈਲ ਸਿੰਘ ਵਰਗਾ ਧਰਮੀ ਬੰਦਾ ਮੈਨੂੰ ਅੱਸੀ ਸਾਲ ਦੀ ਉਮਰ 'ਚ ਮੈਂ ਨਹੀਂ ਕੋਈ ਦੇਖਿਆ, ਜਿਹੜਾ ਬਚਨ ਦਾ ਪੂਰਾ ਸੀ, ਜੋ ਅਰਦਾਸ ਕੀਤੀ ਉਹ ਪੂਰੀ ਕੀਤੀ। ਭਾਵੇਂ ਖਿਆਲਾਤ ਮੇਰੇ ਬਹੁਤੇ ਨਹੀਂ ਸੀ ਮਿਲਦੇ, ਪਰ ਉਹਦੇ ਜਿਹੜੇ ਕਿਰਦਾਰ ਸੀ ਉਹ ਬਹੁਤ ਵੱਡਾ ਕਿਰਦਾਰ ਸੀ, ਜਿਹੜੇ ਬਹੁਤ ਘੱਟ ਬੰਦਿਆਂ 'ਚ ਹੁੰਦਾ ਹੈ। Kangana Ranaut ਵਰਗੀ ਲੜਕੀ ਨੇ ਐਮਪੀ ਬਣ ਗਏ, ਪਰ ਉਹਨਾਂ ਨੂੰ ਅਕਲ ਨਹੀਂ ਆਈ ਹਾਲੇ ਤੱਕ ਵੀ ਕਿਸ ਇਸ ਸ਼ਖਸ ਬਾਰੇ ਕਿਹੜੇ ਲਫ਼ਜ਼ਾਂ ਦੀ ਵਰਤੋਂ ਕਰਨੀ ਹੈ, ਨਹੀਂ ਕਰਨੀ। ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਬਾਹਰੋਂ ਆ ਕੇ ਕਰਨ, ਆਤੰਕਵਾਦੀ ਉਹ ਹੁੰਦੇ ਨੇ ਜਿਹੜੇ ਆਪਣੀ ਸਟੇਟ ਦੇ ਵਿੱਚ ਆਤੰਕ ਫੈਲਾਉਣ ਔਰ ਜ਼ੁਲਮ ਔਰ ਜ਼ਬਰ ਕਰਨ। ਸੰਤ ਜਰਨੈਲ ਸਿੰਘ ਨੇ ਇੱਕ ਧਾਰਮਿਕ ਬਿਰਤੀ ਵਾਲਾ ਸੀ, ਉਹ ਆਪਣੀ ਕੌਮ ਨੂੰ ਲੈ ਕੇ ਕੁਝ ਲੈ ਕੇ ਦੇਣਾ ਚਾਹੁੰਦਾ ਸੀ, ਪਰ ਸਮੇਂ ਦੀ ਸਰਕਾਰ ਨੇ ਉਹਦੀ ਪਰਸਨੈਲਿਟੀ ਨੂੰ ਪਛਾਣ ਲਿਆ ਸੀ। ਉਹ ਇਹ ਜਿਹੀ ਪਰਸਨੈਲਿਟੀ ਨੂੰ ਸਿੱਖ ਕੌਮ ਨਹੀਂ ਸੀ ਰਹਿਣ ਦੇਣਾ ਚਾਹੁੰਦੇ, ਜਿਹਦੇ ਕਰਕੇ ਉਹਦੀ ਸ਼ਹਾਦਤ ਹੋਈ। ਮੈਂ ਸਖਤ ਲਫ਼ਜ਼ਾਂ ਵਿੱਚ Kangana Ranaut ਤੋਂ ਕਹਿੰਦਾ ਕਿ ਇਹ ਜਿਹੇ ਬਿਆਨ ਦੇਣ ਤੋਂ ਬਾਜ਼ ਆ ਜਾ, ਵਰਨਾ ਇਹਦੇ ਖਮਿਆਜੇ ਭੁਗਤਣੇ ਪੈਣਗੇ। ਅਸੀਂ ਜ਼ਬਰਦਸਤ ਮੁਜ਼ਾਹਰਾ ਸਾਨੂੰ ਜਦ ਵੀ ਮੌਕਾ ਮਿਲੇਗਾ ਤੇਰੇ ਖਿਲਾਫ ਕਰਾਂਗੇ। ਔਰ ਮੈਂ ਉਮੀਦ ਕਰਦਾ ਕਿ ਸਰਕਾਰ ਬੀਜੇਪੀ ਔਰ ਉਹਨਾਂ ਦੀ ਸਰਕਾਰ ਉਸਦੇ ਕੋਲੋਂ ਇਹਨਾਂ ਲਫ਼ਜ਼ਾਂ ਦੀ ਵਾਪਸੀ ਕਰਵਾਏਗੀ।
ਵਿਵਾਦਾਂ 'ਚ ਰਹਿਣ ਵਾਲੀ ਬਾਲੀਵੁੱਡ ਅਦਾਕਾਰਾ ਤੇ ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਸੰਸਦ ਮੈਂਬਰ Kangana Ranaut ਇੱਕ ਵਾਰ ਫਿਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵਿਰੁੱਧ ਵਿਵਾਦਿਤ ਬਿਆਨ ਦਿੰਦੀ ਨਜ਼ਰ ਆਈ। ਉਹਨਾਂ ਦਾ ਇੱਕ ਇੰਟਰਵਿਊ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਸੰਤਾਂ ਨੂੰ ਅੱਤਵਾਦੀ ਦੱਸਦੀ ਨਜ਼ਰ ਆ ਰਹੀ ਹੈ। ਉਹਨਾਂ ਫਿਲਮ ਐਮਰਜੈਂਸੀ ਤੇ ਸਿਰਫ ਕੁਝ ਲੋਕ ਇਤਰਾਜ਼ ਕਰ ਰਹੇ ਨੇ, ਇਹ ਡਰਾ ਧਮਕਾ ਰਹੇ ਨੇ, ਇਹ ਗੱਲ ਆਖੀ ਹੈ। ਦੱਸਦੇ ਕਿ ਐਮਰਜੈਂਸੀ ਫਿਲਮ ਤੇ ਰੋਕ ਲੱਗਣ ਤੇ ਇੱਕ ਸਵਾਲ ਦੇ ਜਵਾਬ 'ਚ ਕੰਗਣਾ ਨੇ ਕਿਹਾ, ਮੇਰੀ ਫਿਲਮ 'ਚ ਕੋਈ ਚੀਜ਼ ਗਲਤ ਨਹੀਂ ਵਿਖਾਈ ਗਈ, ਫਿਰ ਵੀ ਫਿਲਮ ਦਾ ਵਿਰੋਧ ਕਰ ਰਹੇ ਨੇ। ਪਰ ਇਸ ਦੇ ਵਿਚਾਲੇ ਲਗਾਤਾਰ Kangana Ranaut ਦੇ ਵੱਲੋਂ ਗਲਤ ਬਿਆਨਬਾਜ਼ੀਆਂ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਦੇ ਵੱਲੋਂ ਸੰਤਾਂ ਤੇ ਗੱਲ ਕਰਦੇ ਕਹਿੰਦੇ ਕਿਹਾ ਗਿਆ ਕਿ ਇਸ ਨੂੰ ਨੱਬੇ ਪ੍ਰਤੀਸ਼ਤ ਲੋਕ ਜਿਹੜੇ ਨੇ ਸੰਤ ਨਹੀਂ ਮੰਨਦੇ, ਉਹ ਅੱਤਵਾਦੀ ਕਹਿੰਦੇ ਨੇ। Punjab ਦੇ ਹੀ ਲੋਕ ਇਸ ਨੂੰ ਮਰਵਾਉਣ ਵਾਲੇ ਨੇ। ਇਹ Kangana Ranaut ਦੇ ਵੱਲੋਂ ਬਿਆਨ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਏ ਕੇ ਸੰਤਾਲੀ ਦੇ ਨਾਲ ਲੁੱਕ ਕੇ ਬੈਠਣ ਵਾਲੇ ਨੂੰ ਸੰਤ ਨਹੀਂ ਮੰਨਿਆ ਜਾਂਦਾ। ਦੱਸ ਦਈਏ ਕਿ ਲਗਾਤਾਰ Kangana Ranaut ਦੀਆਂ ਅਜਿਹੀਆਂ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ ਨੇ, ਪਰ ਇਸ ਦੇ ਵਿਚਾਲੇ ਹੁਣ ਸਿੱਖਾਂ ਦੇ ਵੱਲੋਂ Kangana Ranaut ਨੂੰ ਚੇਤਾਵਨੀ ਦਿੱਤੀ ਗਈ ਹੈ। Kangana Ranaut ਦੇ ਬਿਆਨ ਤੇ ਲਗਾਤਾਰ ਮਾਹੌਲ ਇੱਕ ਵਾਰ ਫਿਰ ਤੋਂ ਭਖ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਮਨਜੀਤ ਸਿੰਘ ਜੀਕੇ ਦੇ ਵੱਲੋਂ ਬਿਆਨ ਤੇ ਜਵਾਬ ਦਿੰਦੇ ਹੋਏ ਕਿਹਾ ਗਿਆ, ਤੂੰ ਐਮਰਜੈਂਸੀ ਫਿਲਮ 'ਚ ਸੰਤਾਂ ਦਾ ਰੋਲ ਕੀ ਹੈ, ਪਹਿਲਾਂ ਇਹ ਦੱਸ। ਤੂੰ ਫਿਲਮ ਬਣਾਈ ਹੈ, ਅਕਾਲੀ ਦਲ ਦਾ ਰੋਲ ਦੱਸ ਜਿਨ੍ਹਾਂ ਨੇ ਨੱਬੇ ਹਜ਼ਾਰ ਬੰਦੇ ਗ੍ਰਿਫਤਾਰ ਕੀਤੇ ਸਨ। ਤੂੰ ਕਿਵੇਂ ਸੰਤਾਂ ਨੂੰ ਅੱਤਵਾਦੀ ਦੱਸ ਸਕਦੀ ਹੈ, ਤੇਰਾ ਵਜੂਦ ਕੀ ਹੈ? ਉਹਨਾਂ ਨੇ ਇਹ ਵੀ ਕਿਹਾ ਕਿ ਇਹ ਦੇਸ਼ ਦੇ ਵਿੱਚ ਅੱਗ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਉਧਰ ਦੂਜੇ ਪਾਸੇ ਪਰਮਜੀਤ ਸਿੰਘ ਸਰਨਾ ਨੇ ਵੀ Kangana Ranaut ਨੂੰ ਠੋਕਵਾਂ ਜਵਾਬ ਦਿੱਤਾ। ਉਹਨਾਂ ਕਿਹਾ ਕਿ ਸੰਤਾਂ ਵਰਗਾ ਬੰਦਾ ਅਸੀਂ ਨਹੀਂ ਦੇਖਿਆ, ਜੋ ਕਹਿੰਦਾ ਸੀ ਉਸਨੇ ਕਰਕੇ ਵਿਖਾਇਆ, ਪਰ ਤੂੰ ਐਮਪੀ ਬਣ ਗਈ ਹੈ, ਅਕਲ ਤੈਨੂੰ ਫਿਰ ਵੀ ਨਹੀਂ ਆਈ।
ਅੱਜ ਇੱਕ ਬਿਆਨ ਆਇਆ ਹੈ Kangana Ranaut ਦਾ, ਮੈਨੂੰ ਲੱਗਦਾ ਹੈ ਕਿ ਇਹ ਵਾਕਈ ਇਹਦਾ ਜ਼ੁਬਾਨ ਔਰ ਇਹਦੇ ਦਿਮਾਗ ਦਾ ਕੋਈ ਤਾਲੁਕ ਨਹੀਂ ਹੈ। ਜਾਣ ਕੇ ਕੰਟਰੋਵਰਸੀਜ਼ ਕ੍ਰੀਏਟ ਕਰਦੀ ਹੈ ਕਿਉਂਕਿ ਇਹਦੀ ਫਿਲਮ ਨਹੀਂ ਚੱਲਦੀ ਹੈ। ਫਿਲਮ ਚਲਾਉਣ ਵਾਸਤੇ ਤੂੰ ਫਿਲਮ ਬਣਾ ਰਹੀ ਹੈ ਐਮਰਜੈਂਸੀ ਤੇ, ਨਾਂ ਲੈ ਰਹੀ ਹੈ ਸੰਤ ਭਿੰਡਰਾਂ ਵਾਲਿਆਂ ਦਾ, ਅੱਜ ਕਹਿੰਦੀ ਕਿ ਉਹ ਆਤੰਕਵਾਦੀ ਸੀਗੇ। ਮੈਂ ਪੁੱਛਣਾ ਚਾਹੁੰਦਾ, ਤੇਰੇ ਤੋਂ ਸਰਟੀਫਿਕੇਟ ਦੀ ਲੋੜ ਹੈ ਸਾਨੂੰ ਕਿ ਸੰਤ ਭਿੰਡਰਾਂਵਾਲੇ ਕੌਣ ਸੀ? ਤੂੰ ਆਪਣੇ ਆਪ ਨੂੰ, ਤੂੰ ਹੈ ਕੀ ਅਥਾਰਟੀ ਜਿਹਦੇ ਕੋਲੋਂ ਸਾਨੂੰ ਸਰਟੀਫਿਕੇਟ ਦੀ ਲੋੜ ਹੋਵੇ? ਨਾਲੇ ਮੈਂ ਤੈਨੂੰ ਸਵਾਲ ਪੁੱਛਣਾ ਚਾਹੁੰਦਾ Kangana Ranaut, ਐਮਰਜੈਂਸੀ 'ਚ ਸੰਤ ਭਿੰਡਰਾਂਵਾਲੇ ਦਾ ਰੋਲ ਕੀ ਸੀ? ਜੇ ਤੂੰ ਐਮਰਜੈਂਸੀ ਤੇ ਫਿਲਮ ਬਣਾਈ ਤੇ ਅਕਾਲੀ ਦਲ ਦਾ ਰੋਲ ਦੱਸ ਨਾ, ਜਿਹਨੇ ਨੱਬੇ ਹਜ਼ਾਰ ਬੰਦਾ ਗ੍ਰਿਫਤਾਰ ਕਰਾਤਾ ਸੀ। ਇਹ ਤਾਂ ਮਾਫੀਆ ਬਣ ਗਏ ਸੀਗੇ ਇੰਦਰਾ ਸਰਕਾਰ ਤੋਂ ਐਮਰਜੈਂਸੀ ਦੇ ਦੌਰਾਨ, ਜਿਨ੍ਹਾਂ ਦੀ ਲੀਡਰਸ਼ਿਪ ਦੇ ਵਿੱਚ। ਮੇਰੇ ਤੋਂ ਨਾਂ ਨਾ ਲੈ ਤੂੰ ਕਿਸੇ ਦਾ, ਲੇਕਿਨ ਹਾਂ ਮੈਂ ਤੈਨੂੰ ਸਵਾਲ ਪੁੱਛਦਾ, ਤੂੰ ਮਾਲੇਗਾਂਵ ਬਲਾਸਟ ਬਾਰੇ ਬੋਲੇਂਗੀ? ਤੂੰ ਪ੍ਰਗਿਆ ਠਾਕੁਰ ਬਾਰੇ ਬੋਲੇਂਗੀ? ਉਹ ਕੌਣ ਹੈ ਜਿਨ੍ਹਾਂ ਦੇ ਉੱਤੇ ਐਫ ਆਈ ਆਰ ਹੋਈਆਂ, ਜਿਨ੍ਹਾਂ ਤੇ ਸਜ਼ਾ ਹੋਈ, ਜਿਹੜੀ ਮੈਡੀਕਲ ਗਰਾਊਂਡਸ ਦੇ ਬਾਹਰ ਹੈ? ਸੰਤ ਭਿੰਡਰਾਂਵਾਲੇ ਤੇ ਤੇ ਇੱਕ ਐਫ ਆਈ ਆਰ ਨਹੀਂ। ਤੂੰ ਸਮਝੌਤਾ ਐਕਸਪ੍ਰੈਸ ਦੇ ਬਲਾਸਟ ਤੇ ਬੋਲੇਂਗੀ ਜਿਹਦੇ ਚ ਕਰਨਲ ਪ੍ਰੋਹਿਤ ਦਾ ਕੀ ਰੋਲ ਸੀ? ਕਰਨਲ ਪ੍ਰੋਹਿਤ ਕੌਣ ਹੈ? ਤੁਸੀਂ ਉਹਨਾਂ ਤੇ ਨਹੀਂ ਬੋਲੋਗੇ, ਤੁਸੀਂ ਇਹਨਾਂ ਤੇ ਬੋਲੋਗੇ, ਕਿਉਂਕਿ ਤੁਸੀਂ ਦੇਸ਼ ਦੇ ਵਿੱਚ ਅੱਗ ਲਾਣਾ ਚਾਹੁੰਦੇ ਹੋ। ਤੁਸੀਂ ਦੇਸ਼ ਦੇ ਵਿੱਚ ਭੜਕਾਊ ਗੱਲਾਂ ਕਰਕੇ ਵਾਪਸ Punjab ਨੂੰ ਉਸੇ ਪਾਸੇ ਧੱਕਣਾ ਚਾਹੁੰਦੇ ਹੋ। ਮੈਨੂੰ ਲੱਗਦਾ ਹੈ ਕਿ ਅੱਗੇ ਤੈਨੂੰ ਬੀਜੇਪੀ ਨੇ ਤੇਰੇ ਤੋਂ ਕਿਨਾਰਾ ਕੀਤਾ ਸੀ ਤੇਰੀਆਂ ਗੱਲਾਂ ਤੋਂ। ਅੱਜ ਮੈਂ ਫਿਰ ਬੀਜੇਪੀ ਨੂੰ ਪੁੱਛਣਾ ਚਾਹੁੰਦਾ ਕਿ ਕੀ ਬੀਜੇਪੀ ਸਹਿਮਤ ਹੈ ਜੋ Kangana Ranaut ਬੋਲ ਰਹੀ ਹੈ?